ਪੀਰ ਬਾਬੇ ਘੋੜੇ ਸ਼ਾਹ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਪੰਜਾਂ ਪੀਰਾਂ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਬਾਬੇ ਬਾਰੂ ਸ਼ਾਹੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਬਾਬੇ ਜਾਗਰ ਸ਼ਾਹੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਯਾਰ੍ਹਵੀਂ ਸਰਕਾਰ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਇਹ ਮੇਲਾ ਪਿੰਡ ਮੁਸਤਫਾਬਾਦ ਤੋਂ ਇੰਦਰਾ ਕਲੋਨੀ, ਦਰਗਾਹ ਪੀਰ ਬਾਬਾ ਘੋੜੇ ਸ਼ਾਹ ਦੀ, ਅਠਾਸੀ ਫੁੱਟ ਰੋਡ। ਇਹ ਅੱਜ ਸੰਨ ਸੰਤਾਲੀ ਤੋਂ ਬਾਅਦ ਦੇ ਮੇਲਾ ਮਨਾਇਆ ਜਾ ਰਿਹਾ ਹੈ, ਠੀਕ ਆ। ਪਹਿਲੇ ਸੰਤ ਹੋਏ ਬਾਬਾ ਬਾਰੂ ਸ਼ਾਹ ਜੀ ਤੇ ਦੂਜੇ ਸੰਤ ਹੋਏ ਬਾਬਾ ਜਾਗਰ ਸ਼ਾਹ ਜੀ ਤੇ ਤੀਜੇ ਸੰਤ ਹੋਏ ਆ ਬਾਬਾ ਹੱਲੇ ਸ਼ਾਹ ਜੀ, ਫਿਰ ਚੌਥੇ ਸੰਤ ਹੋਏ ਆ ਬਾਬਾ ਸਾਈਂ ਜੀ, ਫਿਰ ਹੋਏ ਆ ਆਪਣੇ ਲਾਲ ਸਿੰਘ ਜੀ ਤੇ ਹੁਣ ਇਸ ਵੇਲੇ ਸੇਵਾਦਾਰੀ ਸਾਨੂੰ ਮਿਲੀ ਹੈ।
ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾ ਰਹੇ ਜੀ?
ਇੱਥੇ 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 ਸਾਜੀ ਅਸੀਂ ਪ੍ਰਬੰਧ ਜਿਹੜਾ ਪਹਿਲਾਂ ਕਦੀ ਵੇਖਿਆ ਨਹੀਂ ਸੀ ਨਾ, ਉਹ ਪ੍ਰਬੰਧ ਹੁਣ ਅਸੀਂ ਇੱਥੇ ਉਹ ਵੇਖਿਆ। ਹੁਣ ਜਾਂ ਸਾਡੇ ਕੋਲ ਮੁੰਡੇ ਆਏ ਆ, ਕੋਈ ਨੌਜਵਾਨ ਪੜ੍ਹੇ ਲਿਖੇ ਤੇ ਕੁਝ ਠੀਕ ਠਾਕ ਸੂਝਵਾਨ, ਤੇ ਇਹਦਾ ਕਰਕੇ ਸਾਨੂੰ ਕੋਈ ਜਿਹੜਾ ਪ੍ਰਬੰਧ ਆ ਵਧੀਆ ਲੱਗਾ, ਠੀਕ ਆ। ਬਹੁਤ ਜ਼ਿਆਦਾ ਮਾਰਾ ਸੌ ਪਰਸੈਂਟ। ਇਹ ਕੀ ਕਿੱਦਾਂ ਕਿਹਾ ਦਰਗਾਹ ਹੈਗੀ ਆ, ਇਹ ਇਹ ਜੱਦੀ ਪੁਰਸ਼ੀ ਦਰਗਾਹ ਹੈਗੀ ਆ ਸੰਨ ਸੰਤਾਲੀ ਤੋਂ ਪਹਿਲਾਂ ਦੀ। ਇੱਥੇ ਜਿਹੜਾ ਵੀ ਕੋਈ ਮਨੋਕਾਮਨਾ ਲੈ ਕੇ ਆਉਂਦਾ ਨਾ, ਉਹਦੀ ਮਨੋਕਾਮਨਾ ਪੂਰੀ ਹੋ ਜਾਂਦੀ ਆ। ਦੁੱਧ ਵਾਲਿਆਂ ਨੂੰ ਦੁੱਧ ਮਿਲਦਾ, ਪੁੱਤ ਵਾਲਿਆਂ ਨੂੰ ਪੁੱਤ ਮਿਲਦਾ, ਠੀਕ ਆ। ਹੋਰ ਵੀ ਕੋਈ ਪ੍ਰਕਾਰ ਦੀਆਂ ਕੋਈ ਦੁੱਖ ਤਕਲੀਫਾਂ ਹੁੰਦੀਆਂ ਨੇ, ਹਟ ਜਾਂਦੀਆਂ ਨੇ। ਬ੍ਰਦਰ ਵਿਜੇ ਹੰਸ।
ਵਿਜੇ ਹੰਸ। ਆਪਣਾ ਨਾਮ ਦੱਸ ਕੇ ਜਿਹੜਾ ਮੇਲਾ।
ਮੇਰਾ ਨਾਮ ਸੁਨੀਲ ਕੁਮਾਰ ਸੋਨੂ ਜੀ। ਅੱਜ ਬਾਬੇ ਘੋੜੇ ਸ਼ਾਹ ਜੀ ਦਾ ਮੇਲਾ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਮੇਰੇ ਵੀਰ ਸੰਯੋਗ ਦੇ ਰਹੇ, ਮੇਰੇ ਸਾਰੇ ਵੀਰ ਭਰਾ, ਸ਼ਰਧਾ ਤੇ ਗਲੀ ਮੁਹੱਲੇ ਦਾ ਸਾਰਾ ਸੰਯੋਗ ਹੈ। ਇਹ ਮੇਲਾ ਮੇਲਾ ਬਹੁਤ ਹੀ ਧੂਮਧਾਮ ਨਾਲ ਤੇ ਬੜਾ ਹੀ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਇਸ ਅੱਜ ਦੇ ਹੁਣ ਗੱਦੀ ਨਸ਼ੀਨ ਬਾਬਾ ਕੈ- ਕਰਨੈਲ ਸਿੰਘ ਜੀ ਕੈਲਾ ਜੀ, ਮੇਰੇ ਗੋਲਡੀ ਭਾਜੀ ਆ, ਅਜੇ ਭਾਜੀ, ਉਹਦੇ ਕੋਲ ਕਾਲੂ ਭਾਜੀ ਆ ਤੇ ਮੇਰੇ ਸਾਰੀ ਸੰਗਤ ਨਾਲ ਸੰਯੋਗ ਨਾਲ ਬਹੁਤ ਮੇਲਾ ਮਨਾਇਆ ਰਿਹਾ ਹੈ। ਇੱਥੇ ਬਾਬਾ ਜੀ ਹਰ ਮਨੋਕਾਮਨਾ ਪੂਰਨ ਕਰਦੇ ਆ ਤੇ ਲੋਕੀ ਆਪ ਕੋਈ ਝੰਡੇ, ਕੋਈ ਢੋਲ ਲੈ ਕੇ ਵਗੈਰਾ ਇੱਥੇ ਆਉਂਦੇ ਨੇ ਤੇ ਬੱਚਿਆਂ ਦੀ ਆਸਾਂ ਮੁਰਾਦਾਂ ਪੂਰੀ ਹੁੰਦੀਆਂ ਨੇ। ਮੇਲਾ ਪਹਿਲੇ ਮੇਲੇ ਵੇਖਦੀ ਹੁਣ ਪ੍ਰਬੰਧਕ ਕਮੇਟੀ ਆ ਵੀ ਮੁੰਡੇ ਕੋਈ ਨਸ਼ੇ ਦੇ ਸਾਰੇ ਬਚਾਅ ਆ, ਨਸ਼ੇ ਵਾਲਾ ਕੋਈ ਮੁੰਡਾ ਨਹੀਂ ਹੈਗਾ। ਅਸੀਂ ਇਹ ਥੋੜਾ ਨੇ ਮੈਸੇਜ ਦੇਣਾ ਚਾਹੁੰਦੇ ਵੀ ਅੱਜ ਕੱਲ੍ਹ ਦੇ ਜਿਹੜੇ ਬੱਚੇ ਨਸ਼ਾ ਕਰਦੇ, ਨਸ਼ਾ ਛ- ਛੱਡ ਦੇਣ ਤੇ ਸਾਡੇ ਨਾਲ ਇਹ ਸੇਵਾ ਕਰਨ। ਕੋਈ ਬਾਬਾ ਜੀ ਨੂੰ ਥੋੜਾ ਹੱਥ ਰੱਖਣਾ ਵੀ ਅੱਗੇ ਤੋਂ ਨਸ਼ਾ ਕਰਕੇ ਇਸ ਸੇਵਾ ਤੇ ਲੱਗਣ ਬਸ।
ਬਹੁਤ ਜ਼ਿਆਦਾ ਉਤਸ਼ਾਹ ਕਈ ਭਗਤਾਂ ਦਾ, ਜਿਹਨੂੰ ਅੱਜ ਪਿੱਛੇ ਕਹਿੰਦੇ ਬਹੁਤ ਵਧੀਆ ਪ੍ਰੋ- ਪ੍ਰੋਗਰਾਮ ਕੀਤਾ ਰਹੀ, ਪਰ ਇੱਕ ਥੋੜਾ ਹੋਰ ਹੀ ਵਧੀਆ ਕੀਤਾ। ਬੰਦ ਵੀ ਹੈ, ਸਿਕਿਉਰਿਟੀ ਦਾ ਵੀ ਹੈ, ਪਰਮਿਸ਼ਨ ਪੂਰੀ ਲਈ ਹੈ ਜੀ, ਲਾਈਟ ਆਪਣਾ ਟੈਂਟ ਦਾ ਵੀ ਡੀਸੀ ਤੋਂ ਪਰਮਿਸ਼ਨ ਵੀ ਲਈ ਹੈ ਤੇ ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਹੈਗੀ ਸਾਨੂੰ, ਤੇ ਬਾਬਾ ਜੀ ਦੀ ਬੜੀ ਕਿਰਪਾ ਹੈਗੀ ਸਾਰੇ ਸੰਗਤ ਦੀ।
ਕਿਸੇ ਚੀਜ਼ ਦੀ ਮਤਲਬ ਸ਼ਾਰਟ ਨਹੀਂ ਆ ਰਹੀ।
ਤੁਹਾਨੂੰ ਇਹ ਵੀ ਬਸ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਮੇਲਾ ਉਰਸ ਹਜ਼ਰਤ ਪੀਰ ਬਾਬਾ ਘੋੜੇ ਸ਼ਾਹ ਜੀ ਦਾ ਮੇਲਾ ਮੁਬਾਰਕਬਾਦ। ਆਈਆਂ ਹੋਈਆਂ ਤੇ ਦੇਸ਼ ਵਿਦੇਸ਼ ਦੇ ਵਿੱਚ ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਮੇਲੇ ਦੀ ਲੱਖ ਲੱਖ ਵਧਾਈ ਦਿੰਦੇ ਆ। ਇਹ ਪੁਰਾਤਨ ਸਮੇਂ ਤੋਂ ਮੇਲਾ ਚੱਲਿਆ ਆ ਰਿਹਾ। ਬਹੁਤ ਸਾਰੇ ਇੱਥੇ ਸਾਧੂ ਸੰਤ ਮਹੰਤ ਮਹਾਂਪੁਰਸ਼ਾਂ ਨੇ ਇੱਥੇ ਸੇਵਾ ਕੀਤੀ ਹੈ। ਸੋ ਹੁਣ ਇਸ ਟਾਈਮ ਜੋ ਅੱਜ ਦਾ ਮੇਲਾ, ਕੱਲ ਅੱਠ ਤਰੀਕ ਨੂੰ ਚਾਦਰ ਦੀ ਰਸਮ ਹੋਈ ਆ, ਅੱਜ ਸਵੇਰੇ ਝੰਡੇ ਦੀ ਰਸਮ ਤੇ ਬਾਬਾ ਜੀ ਦੇ ਇਹ ਘੋੜਾ ਸਾਹਿਬ ਦੇ ਉੱਪਰ ਜੋ ਵੀ ਵਸਤਰ ਪਹਿਨਾਏ ਗਏ ਆ, ਪਗੜੀ ਬੰਨੀ ਗਈ ਆ। ਸੋ ਅਸੀਂ ਸਾਰੀਆਂ ਸੰਗਤਾਂ ਨੂੰ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਹੜੀਆਂ ਸੰਗਤਾਂ ਇੱਥੇ ਆ ਕੇ ਲੰਗਰਾਂ ਦੇ ਵਿੱਚ ਹਿੱਸੇ ਪਾਉਂਦੀਆਂ ਨੇ ਤੇ ਨਤਮਸਤਕ ਹੁੰਦੀਆਂ ਨੇ। ਇੱਥੇ ਹਰ ਮੁਰਾਦ ਪੂਰੀ ਹੁੰਦੀ ਹੈ, ਕਿਸੇ ਵੀ ਤਰ੍ਹਾਂ ਦੀ ਜੋ ਕੋਈ ਸੁੱਖਣਾ ਆ ਕੇ ਸੁੱਖ ਦਾ ਤੇ ਉਹਨਾਂ ਦੀ ਮੁਰਾਦ ਪੂਰੀ ਹੁੰਦੀ ਹੈ। ਸਾਰੀਆਂ ਸੰਗਤਾਂ ਨੂੰ ਤਹਿ ਦਿਲੋਂ ਧੰਨਵਾਦ। ਸਟੇਜ ਸੈਕਟਰੀ ਕੁਲਵੰਤ ਸਿੰਘ ਭੱਟੀ ਸਮੂਹ ਅ, ਮੇਰੇ ਜਿੰਨੇ ਵੀ ਮੈਂਬਰ ਖੜੇ ਨੇ, ਨੌਜਵਾਨ ਕਮੇਟੀ ਨੇ ਇਹ ਜੁੰਮਾ ਐਰਕੀ ਸੰਭਾਲਿਆ, ਸੋ ਇਹ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਅਜੇ ਕੁਮਾਰ ਜੀ।
ਜਿਹੜਾ ਅੱਜ ਮੇਲਾ ਮਨਾਇਆ ਜਾ ਰਿਹਾ?
ਮੇਲਾ ਬਾਬੇ ਘੋੜੇ ਸ਼ਾਹ ਦੇ ਅਠਾਸੀ ਫੁੱਟ ਤੇ ਮਨਾਇਆ ਜਾ ਰਿਹਾ ਮੁਸਤਬਾਦ, ਤੇ ਸਾਰੀ ਸੰਗਤ ਨੂੰ, ਸਾਰੇ ਆਪਣੇ ਪਰਿਵਾਰ ਨੂੰ ਲੱਖ ਲੱਖ ਵਧਾਈ ਹੋਵੇ ਬਾਬੇ ਘੋੜੇ ਸ਼ਾਹ ਦੀ। ਵੱਧ ਤੋਂ ਵੱਧ ਇੱਥੇ ਦਰਸ਼ਨ ਦਿੱਤੇ ਜਾਣ, ਵੱਧ ਤੋਂ ਵੱਧ ਦਰਸ਼ਨ ਬਾਬੇ ਘੋੜੇ ਸ਼ਾਹ ਦੇ ਕੀਤੇ ਜਾਣ, ਵੱਧ ਤੋਂ ਵੱਧ ਸੰਗਤ ਇੱਥੇ ਆਵੇ ਜੀ।